ਸੰਗਤ ਜੀ, ਛੇਵੀਂ ਪਾਤਸ਼ਾਹੀ ਜੀ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ। ਇਹ ਸਥਾਨ ਛੇਵੀਂ ਪਾਤਸ਼ਾਹੀ ਜੀ ਬਾਬਾ ਬਕਾਲਾ ਸਾਹਿਬ ਵਿਖੇ ਸਥਿਤ ਹੈ। ਇਸ ਸਥਾਨ ਨੂੰ ਪਹਿਲਾਂ ਗੁਰੂ ਨਾਨਕ ਦੇਵ ਜੀ ਨੇ ਚਰਨ ਪਾਏ ਸਨ। ਗੁਰੂ ਨਾਨਕ ਦੇਵ ਜੀ ਦੀ ਯਾਦ ਵਿੱਚ ਗੁਰਦੁਆਰਾ ਨਾਨਕਪੁਰੀ ਸਾਹਿਬ ਹੈ। ਫਿਰ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਨਗਰ ਵਿੱਚ ਚਰਨ ਪਾ ਕੇ ਨਗਰ ਨੂੰ ਪਵਿੱਤਰ ਕੀਤਾ। ਇਹਨਾਂ ਦੀ ਯਾਦ ਵਿੱਚ ਗੁਰਦੁਆਰਾ ਗੋਬਿੰਦਗੜ੍ਹ ਸਾਹਿਬ ਹੈ। ਇਸ ਨਗਰ ਦੇ ਵਸਨੀਕ ਭਾਈ ਮਹਿਰਾ ਜੀ ਗੁਰੂ ਜੀ ਦੇ ਬੜੇ ਪਿਆਰੇ ਸੇਵਕ ਸਨ। ਭਾਈ ਮਹਿਰਾ ਜੀ ਨੇ ਨਵੇਂ ਮਕਾਨ ਬਣਵਾਏ। ਮਨ ਵਿੱਚ ਇੱਛਾ ਸੀ ਕਿ ਸਭ ਤੋਂ ਪਹਿਲਾਂ ਗੁਰੂ ਜੀ ਦੇ ਚਰਨ ਪਾਵਾਂਗਾ, ਫਿਰ ਮੈਂ ਵਸੋਂ ਕਰਾਂਗਾ। ਇਹ ਜਾਣ ਕੇ ਭਾਈ ਮਹਿਰਾ ਜੀ ਸ੍ਰੀ ਅੰਮ੍ਰਿਤਸਰ ਸਾਹਿਬ ਪਹੁੰਚੇ। ਸਰੋਵਰ ਵਿੱਚ ਇਸ਼ਨਾਨ ਕੀਤਾ, ਮੱਥਾ ਟੇਕ ਕੇ ਪ੍ਰਸ਼ਾਦ ਦੀ ਦੇਗ ਕਰਵਾਈ। ਫਿਰ ਸ੍ਰੀ ਹਰਗੋਬਿੰਦ ਪਾਤਸ਼ਾਹ ਜੀ ਨੂੰ ਨਮਸਕਾਰ ਕਰਕੇ ਮਾਤਾ ਗੰਗਾ ਜੀ ਨੂੰ ਮੱਥਾ ਟੇਕਿਆ, ਭੇਟਾ ਚੜ੍ਹਾਈ ਅਤੇ ਬੇਨਤੀ ਕੀਤੀ, ਮਾਤਾ ਜੀ, ਮੈਂ ਆਪਣੇ ਮਕਾਨ ਬਣਵਾਏ ਹਨ, ਗੁਰੂ ਸਾਹਿਬ ਜੀ ਦੇ ਚਰਨ ਪਾਉਣੇ ਚਾਹੁੰਦਾ ਹਾਂ। ਮਾਤਾ ਜੀ, ਕਿਰਪਾ ਕਰਕੇ ਗੁਰੂ ਸਾਹਿਬ ਨਾਲ ਅਤੇ ਪਰਿਵਾਰ ਸਮੇਤ ਨਾਲ ਮੇਰੇ ਘਰ ਚਰਨ ਪਾਓ, ਮੇਰੀ ਭਾਵਨਾ ਪੂਰੀ ਕਰੋ। ਮਾਤਾ ਜੀ ਨੇ ਵੱਡੇ ਸਤਿਗੁਰੂ ਜੀ ਦਾ ਸੇਵਕ ਜਾਣ ਕੇ ਬੇਨਤੀ ਪ੍ਰਵਾਨ ਕਰ ਲਈ। ਭਾਈ ਮਹਿਰਾ ਜੀ ਨੂੰ ਕਿਹਾ, ਤੂੰ ਆਪਣੇ ਘਰ ਜਾ, ਅਸੀਂ ਆਵਾਂਗੇ। ਭਾਈ ਮਹਿਰਾ ਜੀ ਮੱਥਾ ਟੇਕ ਕੇ ਬਾਬੇ ਬਕਾਲੇ ਘਰ ਪਹੁੰਚ ਗਏ। ਗੁਰੂ ਜੀ ਦੀ ਉਡੀਕ ਕਰਨ ਲੱਗਾ। ਗੁਰੂ ਜੀ ਨੂੰ ਆਪਣੇ ਪਿਆਰੇ ਸੇਵਕ ਦੀ ਖਿੱਚ ਪਈ। ਗੁਰੂ ਜੀ ਨੇ ਮਾਤਾ ਜੀ ਨੂੰ ਬੇਨਤੀ ਕੀਤੀ, ਸਾਰਾ ਪਰਿਵਾਰ ਤਿਆਰ ਕਰੋ, ਬਾਬਾ ਬਕਾਲਾ ਸਾਹਿਬ ਵਿਖੇ ਜਾਣਾ ਹੈ, ਭਾਈ ਮਹਿਰਾ ਜੀ ਦੀ ਆਸ ਮੁਰਾਦ ਪੂਰੀ ਕਰੀਏ। ਗੁਰੂ ਜੀ ਫੌਜਾਂ ਸਮੇਤ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਬਾਬਾ ਬਕਾਲਾ ਸਾਹਿਬ ਪਹੁੰਚ ਗਏ। ਗੁਰੂ ਜੀ ਮਹਿਰੇ ਦੇ ਘਰ ਆਏ। ਭਾਈ ਮਹਿਰਾ ਜੀ ਨੇ ਗੁਰੂ ਜੀ ਦੀ ਸੇਵਾ ਕੀਤੀ। ਗੁਰੂ ਜੀ ਪਾਸ ਘੋੜੇ, ਹਾਥੀ, ਊਠ, ਬਲਦ ਸਨ। ਪਾਣੀ ਦੀ ਘਾਟ ਜਾਣ ਕੇ ਗੁਰੂ ਜੀ ਨੇ ਹੁਕਮ ਦੇ ਕੇ ਇਹ ਖੂਹ ਲਗਵਾਇਆ। ਉਸ ਤੋਂ ਆਪ ਨੇ ਇਸ਼ਨਾਨ ਕੀਤਾ ਅਤੇ ਜਲ ਛਕਿਆ। ਉਸ ਖੂਹ ਤੋਂ ਹੀ ਸਾਰੀ ਸੰਗਤ ਨੂੰ ਜਲ ਛਕਵਾਇਆ, ਘੋੜੇ ਹਾਥੀਆਂ ਨੂੰ ਛਕਾਇਆ, ਲੰਗਰ ਅਤੇ ਦੇਗ ਵਿੱਚ ਵੀ ਜਲ ਵਰਤਾਏ ਗਏ। ਉਸ ਖੂਹ ਨੂੰ ਗੁਰੂ ਜੀ ਨੇ ਵਰ ਦਿੱਤਾ, ਇਹ ਖੂਹ ਦਾ ਕੋਈ ਵੀ ਜਲ ਛਕੇ ਅਤੇ ਦਰਸ਼ਨ ਕਰੇ, ਉਸ ਦੇ ਦੁੱਖ ਦੂਰ ਹੋਣਗੇ। ਸਾਰੇ ਨਗਰ ਦੀਆਂ ਸੰਗਤਾਂ ਗੁਰੂ ਜੀ ਦੇ ਦਰਸ਼ਨ ਕਰਨ ਆਉਂਦੀਆਂ ਰਹਿੰਦੀਆਂ ਸਨ। ਗੁਰੂ ਜੀ ਸਵੇਰੇ ਅਤੇ ਸ਼ਾਮ ਨੂੰ ਦੀਵਾਨ ਸਜਾਉਂਦੇ, ਗੁਰਬਾਣੀ ਦਾ ਕੀਰਤਨ ਹੁੰਦਾ ਸੀ। ਮਾਤਾ ਗੰਗਾ ਜੀ ਭਾਈ ਮਹਿਰੇ ਦੇ ਘਰ ਜੋਤੀ ਜੋਤ ਸਮਾ ਗਏ। ਗੁਰੂ ਜੀ ਨੇ ਹੁਕਮ ਕੀਤਾ, ਭਾਈ ਮਹਿਰਾ ਜੀ, ਤੇਰੇ ਘਰ ਗੁਰੂ ਜੀ ਅਤੇ ਸਾਧ ਸੰਗਤ ਨੇ ਚਰਨ ਪਾਏ ਹਨ, ਤੇਰਾ ਘਰ ਪਵਿੱਤਰ ਹੋ ਗਿਆ ਹੈ, ਇਹ ਤੀਰਥ ਬਣ ਗਿਆ ਹੈ। ਭਾਈ ਮਹਿਰੇ ਨੇ ਹੱਥ ਜੋੜ ਕੇ ਕਿਹਾ, ਗੁਰੂ ਜੀ, ਇਹ ਆਪ ਜੀ ਦਾ ਹੀ ਘਰ ਹੈ। ਸੰਗਤ ਜੀ, ਸਾਡੀ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਅਤੇ ਚੈਨਲ ਸਬਸਕ੍ਰਾਈਬ ਅਤੇ ਫੋਲੋ ਕਰ ਦਿਆ ਕਰੋ ਜੀ।